ਹਾਂਜੀ ਮੈਮ, jaswinder bhalla ਜੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਉਹਨਾਂ ਦੇ ਸੰਸਕਾਰ ਤੇ ਪਹੁੰਚੇ ਹੋ।
ਵੀ ਹੈ ਨਾ ਵੀ ਜਦੋਂ ਇੱਦਾਂ ਦਾ ਕੁਛ ਹੁੰਦਾ ਨਾ, ਫਿਰ ਸਾਰੇ ਲਫ਼ਜ਼ ਖਤਮ ਹੋ ਜਾਂਦੇ ਆ, ਦਿਮਾਗ ਹੀ ਨਹੀਂ ਕੰਮ ਕਰਦਾ ਨਾ। ਪਰਸੋਂ ਤੋਂ ਹੀ ਬਹੁਤ ਬੁਰੀ ਹਾਲਤ ਆ। ਜਿੱਦਣ ਉਹਨਾਂ ਨੂੰ ਦਾਖਲ ਕਰਾਇਆ ਸੀ, ਉਸ ਦਿਨ ਤੋਂ ਹੀ ਅਸੀਂ ਸੀਗੇ ਇੱਥੇ ਹੀ ਸੀਗੇ। ਕੱਲ੍ਹ ਵੀ ਸਾਰਾ ਦਿਨ ਇੱਥੇ ਸੀ, ਹੁਣ ਵੀ ਮੈਂ ਉੱਥੇ ਘਰੋਂ ਹੀ ਆਈ ਹਾਂ ਉੱਧਰੋਂ। ਭੱਲਾ ਜੀ ਦੇ ਸਾਰਾ ਉਹ ਦਰਸ਼ਨ ਕਰਕੇ ਫਿਰ ਮੈਂ ਇੱਧਰ ਨੂੰ ਆ ਗਈ ਹਾਂ। ਮੈਨੂੰ ਹੌਸਲਾ ਦੇਣ ਵਾਲੇ, ਮੈਨੂੰ ਮੁੜ ਕੇ ਇੰਡਸਟਰੀ 'ਚ ਬਹੁਤ ਜ਼ਿਆਦਾ ਮੈਨੂੰ ਇੰਡਸਟਰੀ ਦੁਬਾਰਾ ਖੜ੍ਹੇ ਕਰਨ ਵਾਲੇ ਭੱਲਾ ਜੀ ਸੀਗੇ।
ਤੁਹਾਡੀ ਕਾਫੀ ਮਤਲਬ ਸਾਂਝ ਸੀ ਉਹਨਾਂ ਨਾਲ ਬਹੁਤ ਜ਼ਿਆਦਾ। ਸੋ ਆਖਰੀ ਵਾਰ ਮੁਲਾਕਾਤ ਕਦੋਂ ਹੋਈ? ਕਿਹੜੇ ਲਫ਼ਜ਼ ਸੀ, ਕਿਹੜੀ ਗੱਲਬਾਤ ਤੁਹਾਡੇ ਨਾਲ ਉਹਨਾਂ ਨੇ ਕੀਤੀ ਜਦੋਂ ਆਖਰੀ ਵਾਰ ਉਹ ਤੁਹਾਨੂੰ ਮਿਲੇ?
ਆਪਾਂ ਦੋ ਸਾਲ ਪਹਿਲਾਂ ਮਿਲੇ ਸੀ ਉਹਨਾਂ ਨੂੰ। ਦੋ ਸਾਲ ਪਹਿਲਾਂ ਬ੍ਰੇਨ ਹੈਮਰੇਜ ਹੋਇਆ ਸੀ ਨਾ ਜਦੋਂ, ਉਸ ਤੋਂ ਬਾਅਦ ਫਿਰ ਉਹ ਮੈਂ ਬਸ ਫੈਮਿਲੀ ਨੂੰ ਮਿਲਦੀ ਰਹੀ ਹਾਂ। ਉਹਨਾਂ ਨੂੰ ਫਿਰ ਥੋੜ੍ਹਾ ਸੀਗਾ ਕਿ ਇਨਫੈਕਸ਼ਨ ਤੋਂ ਬਚਾਅ ਸੀਗਾ, ਤਾਂ ਕਰਕੇ ਜ਼ਿਆਦਾ ਨਹੀਂ ਸੀ ਫੈਮਿਲੀ ਬਸ।
ਡਾਕਟਰਾਂ ਨੇ ਮਨਾ ਕੀਤਾ ਸੀ।
ਇਸ ਕਰਕੇ ਮੈਂ ਜਾਂਦੀ ਸੀਗੀ, ਉਹਨਾਂ ਦਾ ਬੇਟਾ ਪੁਖਰਾਜ, ਉਹਦੇ ਨਾਲ ਗੱਲ ਹੁੰਦੀ ਸੀਗੀ, ਉਹਨਾਂ ਦੀ ਵਾਈਫ ਮਿੰਨੀ ਦੇ ਨਾਲ ਗੱਲ ਹੁੰਦੀ ਰਹਿੰਦੀ ਸੀਗੀ। ਜਾਂਦੇ ਸੀਗੇ ਅਤੇ ਬਸ ਉਹਨਾਂ ਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ। ਦੋ ਸਾਲ ਪਹਿਲਾਂ ਬਸ ਮਿਲੀ ਸੀ, ਉੱਦਾਂ ਉਹਨਾਂ ਦਾ ਨਾਲ ਗੱਲ ਗੁੱਲ। ਫਿਰ ਬਾਅਦ 'ਚੋਂ ਉਹਨਾਂ ਦੀ ਕੰਡੀਸ਼ਨ ਇੱਦਾਂ ਦੀ ਹੁੰਦੀ ਸੀ, ਉਹ ਫਿਰ ਮਿਲ ਆਪੇ ਨਹੀਂ ਸੀ ਕਿਸੇ ਨੂੰ ਮਿਲਣਾ ਚਾਹੁੰਦੇ ਹੁੰਦੇ ਨਾ, ਤਾਂ ਕਰਕੇ ਫਿਰ ਨਹੀਂ ਸੀ, ਉੱਦਾਂ ਹਾਲ ਚਾਲ ਪਤਾ ਕਰਦੇ ਰਹਿੰਦੇ ਸੀਗੇ।
ਸੋ ਉਹਨਾਂ ਲਈ ਇੱਕ ਬਹੁਤ ਵੱਡਾ ਖੁਸ਼ੀ ਦਾ ਵੇਲਾ ਸੀ ਕਿਉਂਕਿ ਉਹਨਾਂ ਦੀ ਬੇਟੇ ਦੀ ਫਿਲਮ ਆ ਰਹੀ ਸੀ। ਉਹਨਾਂ ਦੀ ਉਹ ਫਿਲਮ ਦੇਖਣਾ ਚਾਹੁੰਦੇ ਸੀ, ਉਹਨਾਂ ਦੇ ਦਿਲੀ ਚਾਅ ਬਹੁਤ ਜ਼ਿਆਦਾ ਸੀ।
ਦੇਖਣਾ ਚਾਹੁੰਦੇ, ਸਹੀ ਗੱਲ ਆ। ਉਹਨਾਂ ਨੂੰ ਸੀਗਾ, ਕਹਿੰਦੇ ਮੈਂ ਜਾਊਂਗਾ। ਜਿੱਦਣ ਉਹਨਾਂ ਨੂੰ ਬ੍ਰੇਨ ਹੈਮਰੇਜ ਹੋਇਆ ਹੈ, ਉੱਦਣ ਦੁਪਹਿਰ ਨੂੰ ਬਿਲਕੁਲ ਠੀਕ ਸੀਗੇ। ਕਹਿੰਦੇ ਸੀ, ਕਹਿੰਦੇ ਮੈਂ ਜਾਊਂਗਾ ਵੀ ਫਿਲਮ ਦੇ ਦੇਖਣ ਵਾਸਤੇ। ਅਤੇ ਕਹਿੰਦੇ ਸੀਗੇ ਔਰ ਬਹੁਤ ਵਧੀਆ ਗੱਲਾਂ ਗੁੱਲਾਂ ਕਰਦੇ ਸੀ। ਪਤਾ ਹੀ ਨਹੀਂ ਸੀਗਾ ਵੀ ਅੱਜ ਸ਼ਾਮ ਨੂੰ ਆਹ ਕੁਛ ਹੋ ਜਾਣਾ ਹੈ ਨਾ। ਅਤੇ ਰਾਤ ਵਧੀਆ ਗੱਲਾਂ ਕਰਦੇ, ਰਾਤ ਨੂੰ ਨੌ ਕੁ ਵਜੇ ਬਸ ਬੈਠੇ ਬੈਠੇ ਇੱਕਦਮ ਹੀ ਉਲਟੀ ਜਿਹੀ ਉਹਨਾਂ ਨੂੰ ਆਈ ਅਤੇ ਸਿਰ ਚਕਰਾਇਆ, ਗਿਰ ਗਏ ਅਤੇ ਬਸ ਉਸ ਤੋਂ ਬਾਅਦ ਫਿਰ ਉੱਠੇ ਨਹੀਂ ਹੈਗੇ ਉਹ।
ਸੋ ਕੋਈ ਉਹਨਾਂ ਦੀ ਯਾਦ ਤੁਸੀਂ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਬਹੁਤ ਬਹੁਤ ਯਾਦਾਂ ਨੇ ਉਹਨਾਂ ਨਾਲ ਤਾਂ।
ਯਾਦਾਂ ਤਾਂ ਬਹੁਤ ਨੇ, ਪਰ ਕਈ ਵਾਰ
ਚਾਲੀ ਸਾਲ ਦੀ, ਚਾਲੀ ਸਾਲ ਤੋਂ ਪਰਿਵਾਰਕ ਸਾਂਝ ਸੀਗੀ। ਕਿੰਨੇ ਸ਼ੋਜ਼ ਇਕੱਠਿਆਂ ਨੇ ਕੀਤੇ, ਫਿਲਮਾਂ ਕੀਤੀਆਂ, ਪਰਿਵਾਰਕ ਸਾਂਝਾਂ, ਇੱਕ ਦੂਜੇ ਦੇ ਫੰਕਸ਼ਨਾਂ 'ਚ, ਦੁੱਖ ਸੁੱਖ 'ਚ ਜਾਣਾ ਆਉਣਾ, ਬਹੁਤ ਗਹਿਰੀ ਸਾਂਝ ਸੀਗੀ। ਮੁੜ ਕੇ ਮੈਨੂੰ ਫੇਰ ਜਿਵੇਂ ਅੱਜ ਖੜ੍ਹੀ ਹਾਂ ਸਰਦੂਲ ਜੀ ਦੇ ਜਾਣ ਤੋਂ ਬਾਅਦ, ਤਾਂ ਮੈਨੂੰ ਉਹਨਾਂ ਨੇ ਖੜ੍ਹੇ ਕੀਤਾ, ਮੈਨੂੰ ਉਹਨਾਂ ਨੇ ਖੜ੍ਹੇ ਕੀਤਾ।
ਆਪਣੇ ਵੀ ਮੈਨੂੰ ਲੱਗਦਾ ਇਸ ਟਾਈਮ ਤੇ ਯਾਦ, ਆਪਣਿਆਂ ਦੀ ਜ਼ਿਆਦਾ ਮਤਲਬ ਯਾਦ ਆ ਜਾਂਦੀ ਹੈ ਨਾ ਜਦੋਂ ਇਹ।
ਸਾਰਾ ਉਹੀ ਸੇਮ ਸਾਰਾ ਕੁਛ ਘੁੰਮਦਾ ਨਾ ਜਦੋਂ ਉਹੀ, ਤਾਂ ਹੀ ਮੈਂ ਉੱਥੋਂ ਫਿਰ ਫਟਾਫਟ ਇੱਧਰ ਨੂੰ ਆ ਗਈ, ਕਿਉਂਕਿ ਉਹੀ ਸਾਰਾ ਕੁਛ ਘੁੰਮਦਾ ਨਾ ਦਿਮਾਗ 'ਚ, ਉਹ ਗੱਲਾਂ ਫਿਰ ਸਾਰੀਆਂ ਯਾਦ ਆਉਂਦੀਆਂ ਨੇ ਸਾਰਾ ਕੁਛ।